ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy ਤੇ। ਅਸੀਂ ਕਰ ਰਹੇ ਹਾਂ ਜੀ U G C NET Punjabi ਦੀ ਤਿਆਰੀ। ਕੱਲ੍ਹ ਅਸੀਂ ਕਰੇ ਸੀ ਜੀ ਸਾਹਿਤ ਦੇ ਰੂਪ ਸਟਾਰਟ। ਸਾਹਿਤ ਦੇ ਰੂਪ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਦੋ ਵੰਡਾਂ ਵਿੱਚ ਇਹ ਵੰਡੇ ਜਾਂਦੇ ਨੇ, ਮੱਧਕਾਲੀ ਰੂਪ ਅਤੇ ਆਧੁਨਿਕ ਰੂਪ। ਤੇ ਅਸੀਂ ਕੱਲ੍ਹ ਮੱਧਕਾਲੀ ਰੂਪ ਸਟਾਰਟ ਕੀਤੇ ਸੀ ਤੇ ਤਿੰਨ ਰੂਪ ਅਸੀਂ ਕੱਲ੍ਹ ਕਰ ਚੁੱਕੇ ਹਾਂ, ਸ਼ਬਦ, ਸ਼ਲੋਕ ਅਤੇ ਕਾਫੀ। ਅੱਜ ਅਸੀਂ ਪੜਾਂਗੇ ਬਾਰਾਂਮਾਹ ਅਤੇ ਸੀਹਰਫੀ ਬਾਰੇ। ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪਹਿਲਾ ਸਾਡਾ ਟੌਪਿਕ ਹੈ ਜੀ ਬਾਰਾਂਮਾਹ। ਬਾਰਾਂਮਾਹ ਕੀ ਹੁੰਦੀ ਹੈ? ਜਿਸ ਕਵਿਤਾ ਦੇ ਬੰਦ ਮਹੀਨੇ ਦੇ ਨਾਂ ਨਾਲ ਆਰੰਭ ਕੀਤੇ ਜਾਣ। ਬਾਰਾਂ ਮਾਹ, ਬਾਰਾਂ ਮਹੀਨੇ ਹੁੰਦੇ ਨੇ ਜੀ ਸਾਡੇ ਕੋਲ, ਤੇ ਇਹ ਜਿਹੜਾ ਸਾਹਿਤ ਰੂਪ ਹੈ ਇਹਦਾ ਨਾਮ ਹੀ ਬਾਰਾਂ ਮਾਹ ਹੈ, ਯਾਨੀ ਕਿ ਬਾਰਾਂ ਮਹੀਨਿਆਂ ਦੇ ਨਾਮ ਨਾਲ ਇਹ ਸੰਬੰਧਿਤ ਹੈ। ਇਸ ਰਾਹੀਂ ਬਿਰਹਾ ਪੇਸ਼ ਕੀਤੀ ਜਾਂਦੀ ਹੈ। ਜੋ ਮੇਨ ਮੰਤਵ, ਮੇਨ ਪ੍ਰਯੋਜਨ ਜਿਹੜਾ ਹੁੰਦਾ ਹੈ ਬਾਰਾਂ ਮਾਹ ਦਾ, ਇਸ ਦੇ ਵਿੱਚ ਬਿਰਹਾ ਪੇਸ਼ ਕੀਤੀ ਜਾਂਦੀ ਹੈ ਕਿ ਕਿਵੇਂ ਇੱਕ ਜੋ ਵਿਰਾਗਨ ਦਾ ਹਰ ਮਹੀਨਾ ਬੀਤਦਾ ਹੈ। ਇਹ ਚੇਤ ਮਹੀਨੇ ਨਾਲ ਆਰੰਭ ਹੁੰਦਾ ਹੈ। ਬਾਰਾਂ ਮਾਹ ਕਿਹੜੇ ਮਹੀਨੇ ਤੋਂ ਆਰੰਭ ਹੁੰਦਾ ਹੈ ਜੀ? ਚੇਤ ਮਹੀਨੇ ਤੋਂ ਆਰੰਭ ਹੁੰਦਾ ਹੈ। ਇਹਦੇ ਵਿੱਚ ਬਿਰਹਾ ਪੇਸ਼ ਕੀਤੀ ਜਾਂਦੀ ਹੈ। ਬਿਰਹਾ ਕੀ ਹੁੰਦੀ ਹੈ? ਵਿਛੋੜੇ ਦਾ ਦੁੱਖ, ਉਸ ਨੂੰ ਇਹਦੇ ਅੰਦਰ ਪੇਸ਼ ਕੀਤਾ ਜਾਂਦਾ ਹੈ। ਵਿਰਾਗਣ ਜੋ ਬਿਰਹਾ ਨੂੰ ਸਹਿ ਰਹੀ ਹੈ, ਉਹ ਵਿਰਾਗਣ ਇਸਤਰੀ ਜੀਵ ਰੂਪੀ ਆਤਮਾ ਦਾ ਕੀ ਹੈ, ਇਹਦੇ ਅੰਦਰ ਦੁੱਖ ਪੇਸ਼ ਕੀਤਾ ਜਾਂਦਾ ਹੈ। ਗੁਰੂ ਨਾਨਕ ਜੀ ਨੇ ਤੁਖਾਰੀ ਅਤੇ ਗੁਰੂ ਅਰਜਨ ਜੀ ਨੇ ਮਾਝ ਰਾਗ ਵਿੱਚ ਬਾਰਾਂ ਮਾਹ ਲਿਖੇ। ਇਹ ਯਾਦ ਰੱਖਣਾ ਹੈ ਜੀ ਤੁਸੀਂ ਕਿ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਬਾਰਾਂ ਮਾਹ ਲਿਖਿਆ ਸੀ ਉਹ ਤੁਖਾਰੀ ਰਾਗ ਦੇ ਵਿੱਚ ਸੀ ਅਤੇ ਗੁਰੂ ਅਰਜਨ ਦੇਵ ਜੀ ਨੇ ਜੋ ਬਾਰਾਂ ਮਾਹ ਲਿਖੇ ਉਹ ਮਾਝ ਰਾਗ ਦੇ ਵਿੱਚ ਸਨ। ਇਸ ਵਿੱਚ ਕਦੇ ਵਿਛੋੜੇ ਦੀ ਤਪਸ਼, ਕਦੇ ਆਸ ਅਤੇ ਕਦੇ ਮਿਲਾਪ ਦੀ ਖੁਸ਼ੀ ਬਿਆਨ ਕੀਤੀ ਜਾਂਦੀ ਹੈ। ਬਾਰਾਂ ਮਾਹ ਦੇ ਵਿੱਚ ਬੇਸਿਕਲੀ ਕੀ ਕੀਤਾ ਜਾਂਦਾ ਹੈ, ਜੋ ਸਾਡੇ ਸੰਤ ਮਹਾਤਮਾਵਾਂ ਨੇ, ਗੁਰੂ ਸਾਹਿਬਾਨਾਂ ਨੇ ਇਸ ਨੂੰ ਲਿਖਿਆ, ਜਿਵੇਂ ਕਿ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਅਰਜਨ ਦੇਵ ਜੀ ਦੀ ਅਸੀਂ ਪੜ੍ਹ ਰਹੇ ਹਾਂ ਉਦਾਹਰਨ। ਇਸ ਦੇ ਵਿੱਚ ਇੱਕ ਜੀਵ ਰੂਪੀ ਜੋ ਆਤਮਾ ਹੈ, ਜੀਵਾਤਮਾ ਰੂਪੀ ਆਤਮਾ ਨੂੰ ਇੱਕ ਇਸਤਰੀ ਦੇ ਰੂਪ ਵਿੱਚ, ਇੱਕ ਵਿਰਾਗਣ ਇਸਤਰੀ ਦੇ ਰੂਪ ਵਿੱਚ ਪ੍ਰਗਟ ਕੀਤਾ ਜਾਂਦਾ ਹੈ, ਜੋ ਕਿ ਆਪਦੇ ਪ੍ਰਭੂ ਪ੍ਰੀਤਮ ਦੇ ਵਿਛੜ ਜਾਣ ਦੇ ਨਾਲ ਕੀ ਹੈ, ਦੁਖੀ ਹੈ। ਉਹ ਬਿਰਹਾ ਦੀ ਅਗਨੀ ਵਿੱਚ ਸੜ ਰਹੀ ਹੈ, ਝੁਲਸ ਰਹੀ ਹੈ ਤੇ ਇਹਨਾਂ ਬਾਰਾਂ ਮਹੀਨਿਆਂ ਦੇ ਵਿੱਚ ਉਸ ਦੀ ਅਲੱਗ-ਅਲੱਗ ਮਨੋਦਸ਼ਾ ਨੂੰ ਪੇਸ਼ ਕੀਤਾ ਜਾਂਦਾ ਹੈ ਕਿ ਉਹ ਕਿਸ ਤਰ੍ਹਾਂ ਦੁਖੀ ਹੁੰਦੀ ਹੈ, ਫਿਰ ਕਿਹੜੇ ਮਹੀਨੇ ਉਹਨੂੰ ਕੀ ਹੈ, ਆਸ ਬੰਧਿੰਦੀ ਹੈ ਮਿਲਣ ਦੀ, ਜਾਂ ਫਿਰ ਆਖਰੀ ਮਹੀਨੇ ਦੇ ਵਿੱਚ ਮਿਲਾਪ ਦੀ ਦਸ਼ਾ ਵੀ ਦਿਖਾ ਦਿੱਤੀ ਜਾਂਦੀ ਹੈ, ਖੁਸ਼ੀ ਵੀ ਬਿਆਨ ਕਰ ਦਿੱਤੀ ਜਾਂਦੀ ਹੈ। ਇਹ ਹੁੰਦਾ ਜੀ ਮੇਨ ਕਨਸੈਪਟ ਜਿਹੜਾ ਬਾਰਾਂ ਮਾਹ ਦਾ। ਇੱਕ ਐਗਜ਼ਾਮਪਲ ਮੈਂ ਇੱਥੇ ਲਈ ਹੈ। ਚੇਤ ਗੋਵਿੰਦ ਆਰਾਧੀਏ ਹੋਵੇ ਆਨੰਦ ਘਣਾ, ਸੰਤ ਜਣਾ ਮਿਲ ਪਾਈਏ ਰਸਨਾ ਨਾਮ ਗਣਾ।
I hope ਤੁਹਾਨੂੰ ਸਮਝ ਆਇਆ ਹੋਵੇਗਾ ਕਿ ਬਾਰਾਂਮਾਂਹ ਕੀ ਹੁੰਦਾ ਹੈ। ਬਿਲਕੁਲ ਸਿੰਪਲ ਹੈ। ਇਹਦੇ ਵਿੱਚ ਤੁਸੀਂ ਸਿਰਫ ਯਾਦ ਇਹ ਰੱਖਣਾ ਹੈ ਕਿ ਇਹ ਚੇਤ ਮਹੀਨੇ ਤੋਂ ਸ਼ੁਰੂ ਹੁੰਦਾ ਹੈ। ਇਹ ਕੁਐਸਚਨ ਪੁੱਛਿਆ ਜਾ ਸਕਦਾ ਹੈ, ਕਿਉਂਕਿ ਬਾਕੀ ਤਾਂ ਤੁਸੀਂ ਬੇਸਿਕ ਜਿਹੀਆਂ ਚੀਜ਼ਾਂ ਯਾਦ ਰੱਖ ਹੀ ਲਓਗੇ। ਤੇ ਗੁਰੂ ਨਾਨਕ ਦੇਵ ਜੀ ਨੇ ਜਿਹੜੇ ਆਪਦੇ ਬਾਰਾਂਮਾਂਹ ਲਿਖੇ, ਉਹ ਤੁਖਾਰੀ ਰਾਗ ਵਿੱਚ ਅਤੇ ਅਰਜਨ ਦੇਵ ਜੀ ਨੇ ਮਾਝ ਰਾਗ ਵਿੱਚ। ਅੱਗੇ ਵਧਦੇ ਹਾਂ ਜੀ ਸੀਹਰਫੀ ਵੱਲ। ਸੀਹਰਫੀ ਕੀ ਹੈ? ਇਹ ਇੱਕ ਅਜਿਹਾ ਕਾਵਿ ਰੂਪ ਹੈ ਜੋ ਫਾਰਸੀ ਵਰਣਮਾਲਾ ਦੇ ਹਰਫਾਂ ਉੱਤੇ ਆਧਾਰਿਤ ਹੁੰਦਾ ਹੈ। ਹਰਫ, ਅੱਖਰ, ਵਰਨ, ਸੀ ਹਰਫੀ, ਹਰਫ, ਹਰਫ ਇਹਦੇ ਵਿੱਚ ਹੈ, ਉਹਦਾ ਮਤਲਬ ਹੈ ਵਰਨ। ਤੇ ਇਹ ਇੱਕ ਅਜਿਹਾ ਕਾਵਿ ਰੂਪ ਹੈ ਜੋ ਕਿਹੜੀ ਵਰਣਮਾਲਾ ਦੇ ਉੱਤੇ ਆਧਾਰਿਤ ਹੈ? ਫਾਰਸੀ ਦੇ ਉੱਤੇ। ਇਹ ਯਾਦ ਕਰਨ ਵਾਲਾ ਪੁਆਇੰਟ ਹੈ ਜੀ, ਫਾਰਸੀ ਦੇ ਉੱਤੇ। ਅਰਬੀ ਵਿੱਚ ਜਿਹੜੇ ਨੇ ਅਠਾਈ ਹਰਫ ਨੇ, ਠੀਕ ਹੈ। ਹਰਫ ਕਿੰਨੇ ਨੇ ਅਰਬੀ ਦੇ ਵਿੱਚ? ਅਠਾਈ। ਪਰ ਦੋ ਬੰਦ ਇਹਦੇ ਨਾਲ ਕੀ ਹੈ, ਜੋੜ ਲਿੱਤੇ ਜਾਂਦੇ ਨੇ, ਤਾਂ ਕਿੰਨੇ ਹਰਫ ਹੋ ਗਏ ਟੋਟਲ? ਤੀਹ। ਅਠਾਈ ਪਲੱਸ ਅਸੀਂ ਦੋ ਕਰਾਂਗੇ ਤਾਂ ਸਾਡੇ ਕੋਲ ਤੀਹ ਹਰਫ ਬਣ ਜਾਂਦੇ ਨੇ। ਤੇ ਇਸ ਤੀਹ ਨੂੰ ਸੀ ਉਚਾਰਿਆ ਜਾਂਦਾ ਹੈ, ਤੀਹ ਨੂੰ ਸੀ, ਇਸ ਨੂੰ ਉਚਾਰ ਕੇ ਇਹ ਕਾਵਿ ਰੂਪ ਬਣਦਾ ਹੈ, ਠੀਕ ਹੈ। ਅਠਾਈ ਸਾਡੇ ਕੋਲ ਵਰਨ ਹੁੰਦੇ ਨੇ, ਦੋ ਬੰਦ ਜੋੜ ਕੇ ਤੀਹ, ਤੀਹ ਨੂੰ ਉਚਾਰਿਆ ਜਾਂਦਾ ਹੈ ਸੀ, ਸੀ ਜਮਾ ਹਰਫੀ, ਹਰਫ ਯਾਨੀ ਕਿ ਸਾਡੇ ਕੋਲ ਵਰਨ, ਸੀ ਹਰਫੀ। ਸਾਡੇ ਕੋਲ ਜਿਹੜੇ ਅਸੀਂ ਪੰਜਾਬੀ ਸਾਹਿਤ ਪੜ੍ਹਦੇ ਹਾਂ, ਇਹਦੇ ਵਿੱਚ ਗੁਰਮੁਖੀ ਦੇ ਆਧਾਰ 'ਤੇ ਪੱਟੀ ਜਾਂ ਪੈਂਤੀ ਸਾਨੂੰ ਪ੍ਰਾਪਤ ਹੁੰਦੀ ਹੈ। ਇਹਦੇ ਵਿੱਚ ਕੀ ਨੇ, ਸਾਡੇ ਜਿਹੜਾ ਅਸੀਂ ਪੰਜਾਬੀ ਭਾਸ਼ਾ ਬੋਲਦੇ ਹਾਂ, ਪੜ੍ਹਦੇ ਹਾਂ, ਇਹ ਗੁਰਮੁਖੀ ਲਿਪੀ ਦੇ ਅੰਦਰ ਲਿਖੀ ਜਾਂਦੀ ਹੈ। ਅਤੇ ਗੁਰਮੁਖੀ ਲਿਪੀ ਦੇ ਅੰਦਰ ਕੀ ਹੈ, ਪੈਂਤੀ ਅੱਖਰ ਨੇ, ਤਾਂ ਇਸ ਨੂੰ ਪੱਟੀ ਜਾਂ ਪੈਂਤੀ ਵੀ ਕਿਹਾ ਜਾਂਦਾ ਹੈ। ਦੇਵਨਾਗਰੀ ਜੋ ਅਸੀਂ ਹਿੰਦੀ ਪੜ੍ਹਦੇ ਹਾਂ, ਉਹ ਦੇਵਨਾਗਰੀ ਲਿਪੀ ਦੇ ਅੰਦਰ ਲਿਖੀ ਜਾਂਦੀ ਹੈ। ਉਸ ਦੇ ਆਧਾਰਿਤ ਸਾਨੂੰ ਸਾਹਿਤ ਰੂਪ ਬਾਵਨ ਅੱਖਰੀ ਵੇਖਣ ਨੂੰ ਮਿਲਦਾ ਹੈ ਅਤੇ ਫਾਰਸੀ ਦੇ ਆਧਾਰ 'ਤੇ ਸਾਨੂੰ ਸੀਹਰਫੀ ਮਿਲਦੀ ਹੈ। ਫਾਰਸੀ ਲਿਪੀ ਕਿੱਥੋਂ ਲਈ ਗਈ ਹੈ ਜੀ? ਅਰਬੀ ਤੋਂ ਹੀ ਲਈ ਗਈ ਹੈ, ਤਾਂ ਹੀ ਇੱਥੇ ਕੀ ਹੈ, ਅਰਬੀ ਮੈਂਸ਼ਨ ਕੀਤਾ ਗਿਆ ਸੀ। ਸੋ ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਅੱਜ ਇਹ ਛੋਟੇ ਛੋਟੇ ਮੈਂ ਤੁਹਾਨੂੰ ਦੋ ਟੌਪਿਕ ਕਲੀਅਰ ਕਰਵਾਏ ਹੈ। I hope ਤੁਹਾਨੂੰ ਸਮਝ ਆਏ ਹੋਣਗੇ ਤੇ ਅੱਗੇ ਦੀ ਤਿਆਰੀ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।